ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਉਹ ਮੱਝ ਇਹਨੂੰ ਕਰ
ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਸਿੱਧੀ, ਮੱਝਾਂ ਨੂੰ ਅੱਛਾ ਇਹਨੂੰ ਕਰ,
ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੱਲੂ ਵਾਲੀਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਉਹ ਪਰਲੀ ਵੀ ਕਰ।
ਮੱਲਾਂਵਾਲਾ ਥੋੜੀ ਦੂਰੀ ਤੇ ਆ ਦੋਸਤੋ, ਛੋਟੇ ਸਭਰਾ ਬਿਲਕੁਲ ਲਾਗੇ ਆ, ਗੱਟਾ ਬਾਦਸ਼ਾਹ ਪਿੰਡ, ਠੀਕ ਆ, ਵੱਟੂ ਭੱਟੀ, ਕਾਮਲ ਵਾਲਾ, ਇਹ ਪਿੰਡ ਆ ਜਿਹੜੇ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਆ ਤੇ ਵੀਰ ਸਾਹਿਬ ਦੇ ਕੋਲੇ ਆਏ ਆ।
ਥਣ ਤੇ ਨਾ ਵੱਜੇ ਧਿਆਨ ਨਾਲ,
ਪਹਿਲਾਂ ਵੀ ਜਿਹੜੀਆਂ ਦੋਸਤੋ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਈਦੇ ਆ, ਚੰਗੇ ਚੰਗੇ ਪਸ਼ੂ ਦਿਖਾਈਦੇ ਆ।
ਉੱਥੇ ਖੜਾ ਰਹੇ, ਉੱਥੇ ਹੀ ਅਗਲੇ ਬੰਨੇ ਉਰੇ ਨੂੰ ਕਰਦੇ।
ਅੱਜ ਵੀ ਦੋਸਤੋ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਦੋ ਮੱਝਾਂ ਬਿਲਕੁਲ ਜਿਹੜੀਆਂ ਦੋਸਤੋ ਤਾਜ਼ੀਆਂ ਸੂਈਆਂ ਦਿਖਾ ਦਾਂਗੇ। ਤਿੰਨ ਮੱਝਾਂ ਝੋਟੀਆਂ ਜਿਹੜੀਆਂ ਗੱਭਣ ਆ, ਤਿਆਰੀ ਬਿਲਕੁਲ ਮੁਕੰਮਲ ਕਰੀ ਬੈਠੀਆਂ ਆ, ਤਿਆਰੀ ਤੇ ਆ ਪੂਰੀ। ਸੋ ਬਾਕੀ ਦਿਨ ਫਿਰ ਵੀ ਆਪਾਂ ਦੋਸਤੋ ਕਿੰਨੇ ਹਜੇ ਸੂਣ ਦੇ ਵਿੱਚ ਪਏ ਆ, ਪੂਰੀ ਡਿਟੇਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਵੀਰ ਸਾਹਿਬ ਤੋਂ ਲੈ ਕੇ।
ਉਹ ਵੀ ਇੱਕ ਤੇ ਉਹ ਝੋਟੀ ਵੀ ਕਰ ਕਰ ਇਹਨੂੰ ਮਾਰ ਕੇ ਡੰਡਾ ਮਾਰਿਆ ਕਰ, ਡਰਦਾ ਕਿਹੜੀ ਗੱਲੋਂ ਯਾਰ। ਥਣ ਤੇ ਨਾ ਵੱਜੇ ਧਿਆਨ ਨਾਲ ਮੇਰਾ ਪੁੱਤ।
ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਸਕਦੇ, 12 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ।
ਕਰਦੇ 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 ਐ ਉਹ ਵੀ ਕਰਦੇ ਸਿੱਧੀ, ਬਸ ਠੀਕ ਹੈ ਠੀਕ ਹੈ।
ਸਮਾਂ ਕੋਈ ਸ਼ਾਮ ਦੇ ਦੋਸਤੋ 5:30 ਪੌਣੇ 6 ਵਜੇ ਦਾ ਹੈਗਾ। ਸੋ ਵੀਡੀਓ ਕੱਲ੍ਹ ਨੂੰ ਮਾਰਨਿੰਗ ਦੋਸਤੋ 13 ਨਵੰਬਰ ਨੂੰ ਸਵੇਰ 6 ਵਜੇ ਅਪਲੋਡ ਕੀਤੀ ਜਾਊਗੀ। ਸੋ ਜਿਸ ਵੀਰ ਨੂੰ ਜਿਹੜਾ ਪਸ਼ੂ ਐਨੀਮਲ ਪਸੰਦ ਹੋਊਗਾ, ਉਹਦੀ ਤਸੱਲੀ ਆ, ਉਹਦੀ ਨਿਰਖ ਪਰਖ ਆ, ਤੁਸੀਂ ਘਰ ਆਣ ਕੇ ਵਿਜ਼ਿਟ ਕਰਕੇ ਕਰ ਸਕਦੇ ਜੇ।
ਉਹ ਮੈਂ ਫੇਰ ਓਲੇ ਹੋ ਗਈ, ਉਹਨੂੰ ਸਿੱਧੀ ਕਰ ਕੁੜੀ ਯਾਰ।
ਠੀਕ ਹੈ ਜੀ, ਪਿੰਡ ਮੱਲੂ ਵਾਲੀਏ ਦੇ ਵਿੱਚ। ਤੇ ਗੱਲਬਾਤ ਆਪਾਂ ਓਨਰ ਸਰਦਾਰ ਸਾਹਿਬ ਸਿੰਘ ਉਹਨਾਂ ਨਾਲ ਕਰਨੀ ਆ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਬਾਕੀ ਪਸ਼ੂ ਚੰਗੇ ਆਉਂਦੇ ਆ ਦੋਸਤੋ, ਬਾਕੀ ਇਸੇ ਤਰ੍ਹਾਂ ਪਸ਼ੂ ਆ ਡੇਲੀ ਰੂਟੀਨ ਦੇ ਵਿੱਚ, ਮੱਝਾਂ ਹੋਣ ਚਾਹੇ ਵਹਿੜਾਂ, ਇਸੇ ਤਰ੍ਹਾਂ ਜਿਹੜੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਸੋ ਬਾਕੀ ਮੌਕੇ ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਆਪਣਾ ਰੱਖ ਸਕਦੇ ਜੇ। ਠੀਕ ਹੈ ਜੀ, ਤੇ ਬਿਲਕੁਲ ਆਪਣੀ ਨਰਕ ਪਰਖ ਕਰਕੇ ਤਸੱਲੀ ਕਰਕੇ ਜੋ ਦੁੱਧ ਦੱਸਿਆ ਜਾਊਗਾ, ਜੋ ਦੋਸਤੋ ਰੇਟ ਭਾਅ ਪੜਤਾ ਤੁਹਾਨੂੰ ਦੱਸਿਆ ਜਾਊਗਾ, ਉਹਦੇ ਵਿੱਚੋਂ ਛੋਟ ਮਾਨਤਾਨ ਉਹ ਵੀ ਮੌਕੇ ਤੇ ਜ਼ਰੂਰ ਹੁੰਦਾ। ਬਾਕੀ ਜੋ ਦੱਸਿਆ ਗਿਆ ਦੁੱਧ, ਉਹਦੀ ਨਰਕ ਪਰਖਾ ਤਸੱਲੀ ਆ, ਵੈਰੀਫਾਈ ਆ, ਤੁਸੀਂ ਘਰ ਆਣ ਕੇ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ। ਆਓ ਲੈਂਦੇ ਆ ਡਿਟੇਲ ਭਾਜੀ ਸਾਹਿਬ ਹੁਣਾਂ ਤੋਂ। ਸਭ ਤੋਂ ਪਹਿਲਾਂ ਭਾਜੀ ਗੁਰਸਾਹਿਬ ਸਿੰਘ ਜੀ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਤੇ ਭਾਜੀ ਸਾਹਿਬ ਸਿੰਘ ਜੀ, ਇੱਕ ਤਾਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ, ਤੁਹਾਨੂੰ ਤੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਬਹੁਤ ਬਹੁਤ ਵੀਰ ਜੀ ਤੁਹਾਨੂੰ ਵੀ ਮੁਬਾਰਕਾਂ, ਬਹੁਤ ਬਹੁਤ ਸਾਰੇ ਵੀਰਾਂ ਨੂੰ ਮੁਬਾਰਕਾਂ ਮੇਰੇ ਵੱਲੋਂ।
ਤੇ ਹੋਰ ਸਿਹਤਾਂ ਠੀਕ ਹੈ ਜੀ, ਹੋਰ ਸਿਹਤਾਂ ਠੀਕ ਠਾਕ ਜੀ?
ਹਾਂਜੀ ਬਹੁਤ ਵਧੀਆ, ਮੇਰਾ ਮਹਾਰਾਜ ਦੀ।
ਅੱਛਾ ਭਾਜੀ ਸਾਹਿਬ ਸਿੰਘ ਜੀ, ਅੱਜ ਪਸ਼ੂ ਆਪਣੇ ਕੋਲ 5 ਨੇ ਤੇ 2 ਬਿਲਕੁਲ ਤਾਜ਼ੀਆਂ ਸੂਈਆਂ ਤੇ 3 ਗੱਭਣ,
ਇਹ 6 ਆ ਜੀ ਅੱਜ, 6 ਆ ਜੀ।
6 ਨਗ ਨੇ, 6 ਮੱਝਾਂ ਹੀ ਆਪਣੇ ਕੋਲ।
ਹਾਂਜੀ 6 ਮੱਝਾਂ ਹੀ ਆ ਜੀ।
ਠੀਕ ਹੈ, ਤੇ ਪਿਛਲੀ ਵੀਡੀਓ ਆਪਾਂ ਪਾਈ ਸੀ, ਵਧੀਆ ਰਿਹਾ ਰਿਸਪੌਂਸ, ਵੇਖ ਗਏ ਸੀ ਪਸ਼ੂ ਹੈ।
ਹਾਂ ਵਧੀਆ ਵਧੀਆ ਜੀ ਰਹੀਆਂ। ਹਾਂਜੀ ਹਾਂਜੀ।
ਠੀਕ ਆ, ਤੇ ਆਜੋ ਅੱਜ ਕਿਹੜੇ ਪਾਸਿਓਂ ਸਟਾਰਟ ਕਰੀਏ ਜੀ ਆਪਾਂ?
ਇਹ ਵੀਰਾਂ ਨੇ ਮੰਗੀਆਂ ਸੀ ਮੱਝਾਂ ਦੁਬਾਰਾ, ਫਿਰ ਤਾਂ ਹੀ ਆਪਾਂ ਲਿਆਂਦੀਆਂ ਛੇਤੀ।
ਠੀਕ ਆ ਜੀ, ਠੀਕ ਹੈ ਭਾਜੀ, ਤੇ ਆਜੋ ਕਰਦੇ ਹਾਂ ਸਟਾਰਟ।
ਹਾਂਜੀ ਹਾਂਜੀ
ਪਹਿਲਾਂ ਇੱਕ ਵਾਰੀ ਆਪਾਂ ਜਿਹੜੀਆਂ ਗੱਭਣ ਵੀ ਦਿਖਾਈ ਜਾਈਏ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਜੀ, ਬਿਲਕੁਲ ਦੋਸਤੋ ਇਸੇ ਤਰ੍ਹਾਂ ਬਿਲਕੁਲ ਗੱਭਣ ਵੀ ਵਿੱਚ ਦਿਖਾ ਦਾਂਗੇ, ਬਿਲਕੁਲ ਸਟੈਪ ਬਾਏ ਸਟੈਪ ਜਿਵੇਂ ਜਿਵੇਂ ਕੋਈ ਪਸ਼ੂ ਸੂਇਆ ਉਹਦੀ ਡਿਟੇਲ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਲਾਂਗੇ।
ਤੇ ਪਹਿਲੇ ਨੰਬਰ ਤੋਂ ਆਪਾਂ ਇਸ ਗੱਭਣ ਤੋਂ ਸਟਾਰਟ ਕਰ ਲਈਏ।
ਉਹ ਗੱਬਣ ਤੋਂ ਕਰ ਲਓ, ਸੂਈਆਂ ਦਾ ਕਰ ਲਓ, ਜਿਵੇਂ ਮਰਜ਼ੀ ਕਰ, ਸੂਈ ਤੋਂ ਕਰ ਲਈਏ ਕਿ ਗੱਬਣਾਂ ਤੋਂ ਕਰ ਲਈਏ, ਸਾਰੀਆਂ ਗੱਬਣਾਂ ਹੀ ਕਰ ਲਈਏ।
ਲਓ ਜੀ, ਠੀਕ ਹੈ, ਇੱਥੋਂ ਕਰ ਲਈਏ, ਕੋਈ ਗੱਲ ਨਹੀਂ।
ਚੱਲ ਖੋਲ ਪੁੱਤਰੇ ਜਾਂ ਗੱਬਣ।
ਲਓ ਜੀ, ਖੋਲ ਦਿਓ। ਅੱਛਾ ਵੀਰ ਸਾਹਿਬ ਸਿੰਘ ਜੀ, ਕੀ ਡਿਟੇਲ ਆ, ਸੂਆ ਕਿੰਨਵਾਂ ਸੂਣ ਜਾ ਰਹੀ ਆ?
ਇਹਨੇ ਦੂਜੇ ਸੂਏ ਸੂਣਾ ਜੀ ਝੋਟੀ ਨੇ।
ਦੂਜੇ ਸੂਬੇ।
ਵੇਖੋ ਵੀਰ ਜੀ, ਅਸੀਂ ਤਾਂ ਹੁਣ ਗਾਂਹ ਲਿਆਉਣੇ ਆ, ਜਿਵੇਂ ਸਾਨੂੰ ਵੀਰ ਦੱਸਦੇ ਆ ਅਸੀਂ ਉਵੇਂ ਹੀ ਗਾਂਹ ਵੀਰਾਂ ਨੂੰ ਦੱਸਦੇ ਆ।
ਹਾਂ, ਹੂੰ
ਸਾਨੂੰ ਸਗੋਂ ਦੁੱਧ ਜੇ ਕਿਲੋ ਵੱਧ ਦੱਸਦੇ ਤੇ ਅਸੀਂ ਅਗਲੇ ਨੂੰ ਘੱਟ ਦੱਸਦੇ ਆ।
ਹੂੰ
ਤੇ ਉਹਦੇ ਵਿੱਚ ਕਈ ਮੱਝਾਂ ਵੱਧ ਵੀ ਕੱਢ ਦਿੰਦੀਆਂ, ਸਚਾਈ ਵੀ ਹੋ ਜਾਂਦੀ ਆ।
ਹਾਂਜੀ,
ਤੇ ਕਈ ਨਾ ਹੁਣ ਕਈ ਬੰਦੇ ਜੇ ਅੱਗੋਂ ਝੂਠ ਮਾਰਦੇ ਨੇ ਫਿਰ ਉਹ ਸਾਡੇ ਵਾਸਤੇ ਤਾਂ ਨਹੀਂ ਇਹ ਰੋਗੇਗਾ ਜੀ।
ਹਾਂ ਹਾਂਜੀ ਹਾਂਜੀ।
ਹਾਂ
ਲਓ ਵੀ ਦੋਸਤੋ, ਇੱਕ ਗੱਲ ਜ਼ਰੂਰ ਤੁਸੀਂ ਨੋਟ ਕਰ ਲਿਓ, ਜੇ 12 ਕਿਲੋ ਦੁੱਧ ਦੱਸਿਆ ਗਿਆ, ਕਈ ਵਾਰ ਹੁੰਦਾ ਵੀ ਭਾਜੀ ਸਾਹਿਬ ਆਪਾਂ ਧਾਰਾਂ ਮਾਰ ਕੇ ਲਿਆਂਦੀ ਹੁੰਦੀ ਚੀਜ਼, ਤੇ ਜਿਵੇਂ ਦੱਸਿਆ ਹੁੰਦਾ ਵੀ ਕਈ ਵਾਰ ਪਸ਼ੂ ਬਿਲਕੁਲ ਇੱਕ ਅੱਧਾ ਡੰਗ, ਕਈ ਵਾਰ ਚਵਾਈ ਦੋ ਡੰਗ ਕੀਤੀ ਹੁੰਦੀ, ਕਈ ਵਾਰ ਨਹੀਂ ਵੀ ਕੀਤੀ ਹੁੰਦੀ, ਤੇ ਕਈ ਵਾਰ ਧਾਰਾਂ ਮਾਰ ਕੇ ਪਸ਼ੂ ਲਿਆਂਦਾ ਹੁੰਦਾ ਦੋਸਤੋ।
ਹਾਂ ਹਾਂ, ਹਾਂਜੀ ਹਾਂਜੀ, ਬਿਲਕੁਲ ਜੀ।
ਪਰ ਫਿਰ ਵੀ ਜਿਵੇਂ ਅੱਗੋਂ ਜਿਸ ਘਰ ਤੋਂ ਖਰੀਦਿਆ ਹੁੰਦਾ, ਕਈ ਵਾਰ 10 ਕਹਿ ਦਿੱਤਾ ਜਾਂਦਾ ਤੇ ਉਵੇਂ ਅੱਗੇ 10 ਦੱਸ ਦਿੱਤਾ ਜਾਂਦਾ, ਕਈ ਵਾਰ 11 ਕਹਿ ਦਿੱਤਾ ਜਾਂਦਾ ਤਾਂ 11 ਦੱਸ ਦਿੱਤਾ ਜਾਂਦਾ।
ਹੌਲੀ ਹੌਲੀ ਤੁਰੀ ਜਾ ਪੁੱਤ, ਹੌਲੀ। ਹਾਂਜੀ ਹਾਂਜੀ,
ਕਈ ਵਾਰ ਹੁੰਦਾ ਦੋਸਤੋ ਇੱਕ ਡੰਗ ਜਾਂ ਦੋ ਡੰਗ ਟਿਕਾ ਕੇ ਪਸ਼ੂ ਦੀ ਚਵਾਈ ਨਹੀਂ ਹੋਈ ਹੁੰਦੀ, ਕਈ ਵਾਰ ਪਸ਼ੂਆਂ ਦੀ 4 4 5 5 6 6 ਡੰਗ ਚਵਾਈ ਹੋਈ ਹੁੰਦੀ ਆ। ਤੇ ਇਹ ਤੁਸੀਂ ਆਪਦੀ ਨਰਕ ਪਰਖਾ ਜਿੰਨਾ ਚਿਰ ਘਰ ਆਣ ਕੇ ਨਹੀਂ ਕਰੋਗੇ, ਉਨਾ ਚਿਰ ਤੱਕ ਤਸੱਲੀ ਨਹੀਂ ਹੋਊਗੀ। ਇਸ ਕਰਕੇ ਬਿਲਕੁਲ ਇਹ ਜਿਹੜੀ ਦੋਸਤੋ ਝੋਟੀ ਆ, ਦੂਜਾ ਸੂਆ ਸੂਣੀ ਹੈ, ਗੱਭਣ ਆ, ਤਿਆਰੀ ਤੇ ਆ, ਦਿਨ ਲੈ ਜੂ ਅਜੇ।
ਇਹ ਲੈ ਜੂਗੀ ਜੀ, ਬਹੁਤ ਲੇਵਾ ਬਣਾਉਂਦੀ ਆ ਜੀ ਇਹ।
ਠੀਕ ਆ ਜੀ।
ਹਾਂ, ਥਣ ਤੇ ਨਾ ਵੱਜੇ,
ਲਓ ਜੀ, ਲੇਵਾ ਦੋਸਤੋ ਭਾਜੀ ਸਾਹਿਬ ਦਾ ਕਾਫੀ ਬਣਾਉਂਦੀ ਆ, ਤੇ ਬਾਕੀ ਦਿਨ ਇੱਕ ਹਫਤਾ ਹਜੇ ਪੁੜੇ ਪੜੇ ਰਾਜੀ ਆ, ਹੋ ਸਕਦਾ ਵੀ ਲੈ ਜੇ ਦਿਨ।
ਬਹੁਤ ਲੇਵਾ, ਘੱਟ ਤੋਂ ਘੱਟ ਇੱਕ ਹਫ਼ਤਾ ਲਊਗੀ ਝੋਟੀ ਇਹ। ਹਾਂ, ਨਾ ਹੀ ਨਾ, ਜਮਾਂ ਹੀ ਨਹੀਂ ਸੂਣ ਦਾ ਪਤਾ ਝੋਟੀ ਨੂੰ।
ਠੀਕ ਹੈ ਜੀ,
ਐ ਖਲਾਰੇ ਪਾ ਬੋਰੀ ਜਿਵੇਂ ਆਪਣੇ ਬਹੁਤ ਬਣੀ ਸੀ ਥੱਲਿਓਂ, ਉਵੇਂ ਹੀ ਇਹ ਬਣੀ।
ਠੀਕ ਹੈ ਜੀ। ਸੋ ਰਾਜੀ ਆ ਦੋਸਤੋ, ਜਿੰਨੇ ਵੀ ਹਾਈਟ ਮੀਡੀਅਮ ਆ, ਪੂਰੀ ਨਿੱਗਰ ਆ, ਰਾਜੀ ਆ। ਠੀਕ ਆ ਜੀ। ਬਾਕੀ ਥਣ ਥੁਣ ਬਹੁਤ ਸੋਹਣਾ। ਤੇ ਅੱਛਾ ਵੀਰ ਸਾਹਿਬ ਜੀ, ਇਹਦੇ ਕਿੰਨਾ ਕੁ ਮੁੱਲ ਕਰਾਂਗੇ?
ਇਹਦਾ ਜਾਇਜ਼ ਹੀ ਕਰਾਂਗੇ ਜੀ, ਮੌਕੇ ਤੇ ਕਰਾਂਗੇ, ਮਾਣ ਤਾਣ ਫੁੱਲ ਕਰਾਂਗੇ ਵੀਰਾਂ ਦਾ।
ਅੱਛਾ ਜੀ, ਮੁੱਲ ਮਤਲਬ ਕਿ ਆਪਾਂ ਨੂੰ ਬਿਲਕੁਲ ਹੁਣੇ ਦੱਸ ਦੋਗੇ ਕਿ ਜਾਂ ਫੋਨ ਤੇ ਕਰਨੇ?
ਹਾਂ, ਆ ਨਹੀਂ, ਫੋਨ ਤੇ ਜੇ ਵੀਰ ਦਾ ਜਦੋਂ ਫੋਨ ਆਊਗਾ ਉਦੋਂ ਆਪਾਂ ਸੰਪਰਕ ਕਰ ਲਾਂਗੇ ਜੀ ਫੋਨ ਤੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਕਰਾਂਗੇ ਜੀ, ਕੋਈ ਇਹ ਨਹੀਂ ਵੀ ਜ਼ਿਆਦਾ ਕਰਾਂਗੇ ਜੀ।
ਹਾਂ, ਇੱਕ ਗੱਲ ਆ ਭਾਜੀ ਸਾਹਿਬ, ਚਲੋ ਇੰਨਾ ਕੁ ਹੋ ਜਾਂਦਾ ਕੋਈ ਨਾ ਫੋਨ ਤੇ ਸਿੱਧਾ ਰੇਟ ਦੱਸਿਆ ਬੰਦੇ ਨੂੰ, ਉਹਨੂੰ ਹੋ ਜਾਂਦਾ ਵੀ ਰਸਤਾ ਮਿਲ ਜਾਂਦਾ, ਹੋਰ ਗੱਲ ਕੋਈ ਨਹੀਂ।
ਹਾਂਜੀ, ਉਹ ਨਾ ਵੀਰ ਜੀ ਗੱਲ ਇਵੇਂ ਆ ਵੀ ਮੇਰਾ ਨਾ ਥੋੜ੍ਹਾ ਜਿਹਾ ਚੇਤਾ ਉਖੜ ਜਾਂਦਾ। ਮੈਂ ਨਾ ਵੀ ਜੇ ਮੈਂ ਹੁਣ ਕਈ ਨਾ ਮੁੱਲ ਕਰ ਦਈਏ ਹੋਰ ਤੇ ਫਿਰ ਅਗਲੇ ਨੂੰ ਹੋਰ ਕਰੀਏ ਤੇ ਫਿਰ ਉਹਦੇ ਵਿੱਚ ਅਗਲਾ ਕਹਿੰਦਾ ਖਰੇ ਯਾਰ ਇਹ ਝੂਠ ਮਾਰਦਾ ਇਹਨਾਂ ਨੂੰ।
ਅੱਛਾ ਜੀ, ਮਤਲਬ ਕਿ ਜਿਹੜਾ ਕੋਈ ਭੈਣ ਭਰਾ ਇਹਨੂੰ ਖਰੀਦਣ ਦਾ ਚਾਹਵਾਨ ਹੋਊਗਾ, ਉਹਨੂੰ ਫੋਨ ਤੇ ਤੁਸੀਂ ਦੱਸ ਦੋਗੇ।
ਮੈਂ ਆਹ ਗੱਲ ਕਰਕੇ ਤਾਂ ਹਾਂ, ਮੈਂ ਫੋਨ ਤੇ ਦੱਸ ਦੂੰਗਾ ਜੀ, ਮੌਕੇ ਤੇ ਆਪਾਂ ਸੌਦਾ ਕਰ ਲਾਂਗੇ ਜੀ ਉਹਦੇ ਵਿੱਚ ਫਿਰ।
ਠੀਕ ਆ ਜੀ। ਲਓ ਵੀ ਦੋਸਤੋ, ਹਾਂਜੀ, ਲਓ ਵੀ ਦੋਸਤੋ, ਬਿਲਕੁਲ ਜਿਹੜਾ ਮੁੱਲ ਆ ਇਹ ਸਾਰੇ ਪਸ਼ੂਆਂ ਦਾ, ਸਾਰਿਆਂ ਦਾ।
ਹਾਂਜੀ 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 ਹਾਂਜੀ, ਮੌਕੇ ਤੇ ਕਰਾਂਗੇ।
ਲਓ ਜੀ, ਸਾਰੇ ਪਸ਼ੂਆਂ ਦਾ ਦੋਸਤੋ ਮੁੱਲ ਜਿਹੜਾ ਭਾਜੀ ਸਾਹਿਬ ਕਹਿੰਦਾ ਵੀ ਆਪਾਂ ਫੋਨ ਤੇ ਕਰ ਲਾਂਗੇ। ਠੀਕ ਆ, ਜਿਹੜਾ ਵੀ ਐਨੀਮਲ ਤੁਹਾਨੂੰ ਪਸੰਦ ਆਊਗਾ ਉਹਦੀ ਖਾਸ ਤੁਸੀਂ ਜਿਹੜੀ ਆ ਬਿਲਕੁਲ ਵਿਸ਼ੇਸ਼ ਤੌਰ ਤੇ ਗੱਲਬਾਤ ਆ, ਠੀਕ ਆ ਜੀ, ਉਹ ਤੁਸੀਂ ਗੱਲਬਾਤ ਫੋਨ ਤੇ ਕਰ ਲਿਓ।
ਮਾੜੀ ਲਾ ਮੈਂ ਇਹਨੂੰ ਕੋਮਲ
ਠੀਕ ਆ, ਆ ਲਓ,
ਵੀਰ ਵੱਲ ਨੂੰ ਕਰ ਮਾੜੀ, ਮਾਰ ਮਾਰ ਡੰਡਾ ਉਤਲੇ ਬੰਨੇ ਮਾਰੀਦਾ ਹੁੰਦਾ, ਥੱਲੇ ਨਹੀਂ ਮਾਰੀਦਾ ਹੁੰਦਾ।
ਆ ਲਓ ਜੀ।
ਮੇਰਾ ਪੁੱਤ।
ਠੀਕ ਆ। ਸੋ ਥਣ ਚੱਡੇ ਦੀ ਕਾਫੀ ਸੋਹਣੀ ਹੈ, ਨਿੱਗਰ ਚੱਡਾ ਦੋਸਤੋ, ਸਪੇਸ ਕਾਫੀ ਸੋਹਣੀ, ਠੀਕ ਹੈ ਜੀ।
ਹੈ ਬਸ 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 ਬਸ, ਖੜਾ ਰਿਹਾ ਕਰ, ਖੜਾ ਰਿਹਾ ਕਰ ਉੱਥੇ,
ਸੱਜੀ ਖੱਬੀ ਬਹਿਣ ਦੀ ਸਪੇਸ ਘੱਟੋ ਘੱਟ 5-5 6-6 ਇੰਚ ਦੀ ਆ ਤੇ ਸੋਹਣਾ ਚੱਡਾ ਬਣਾਇਆ, ਹਜੇ 5-6 ਦਿਨ ਸੂੰਦੀ ਨਹੀਂ ਗੀ, ਠੀਕ ਆ।
ਤੇਰੀ ਵੀਡੀਓ ਹੋਊਗੀ ਵਿੱਚ।
ਤੇ ਮੁੱਲ ਜਿਹੜਾ ਸਾਰੇ ਪਸ਼ੂਆਂ ਦਾ ਫੋਨ ਤੇ ਹੋ ਜਾਊਗਾ। ਅਗਲੇ ਬੰਨੇ ਆਪਣੇ ਕੋਲ ਇਹ ਆ ਗਈ ਹੈ ਜੀ।
ਹਾਂਜੀ, ਇਹ ਸੂਈ ਆ ਜੀ, ਅੱਜ ਤੀਜਾ ਦਿਨ ਹੋਇਆ ਜੀ ਸੂਈ ਨੂੰ, ਬੋਲੇ ਦੇ ਵਿੱਚ ਹੀ ਆ।
ਠੀਕ ਆ ਜੀ।
ਹਾਂਜੀ,
ਬੌਲੇ ਤੇ ਦੋਸਤੋ ਚੱਲਦੀ ਆ, ਤੀਜਾ ਦਿਨ ਅੱਜ ਸੂਈ ਨੂੰ, ਤੇ ਸੂਆ ਇਹ ਵੀ ਦੂਜਾ ਹੈ?
ਤੀਜਾ ਹੋਊਗਾ ਜੀ, ਦੂਜਾ ਉਹਨਾਂ ਨੇ ਕਿਹਾ, ਪਰ ਤੀਜਾ ਸੂਆ ਹੋਊਗਾ ਜੀ।
ਤੀਜਾ।
ਹਾਂ, ਮੈਂ ਤੀਜਾ ਹੀ, ਹਾਂ ਮੈਂ ਤੀਜਾ, ਇਹਦੇ ਮਗਰ ਕੱਟਾ ਹੈ ਜੀ।
ਬੱਚਾ ਮਗਰ ਕੀ ਇਹਦੇ? ਕੱਟਾ ਹੈ, ਮੇਲ ਕਾਫ ਆ ਦੋਸਤੋ, ਸੂਆ ਤੀਜਾ ਤੇ ਸ਼ਾਹੀ ਸ਼ੂਈ ਪੂਰੀ ਆ, ਠੀਕ ਆ ਜੀ।
ਖਲੋਇਆ ਵੀ, ਖਲੋਇਆ ਪੁੱਤ, ਜਦੋਂ ਇਹਨੂੰ ਕਵਾਂਗੇ ਉਦੋਂ ਖੋਲੀ।
ਤੇ ਬਿਲਕੁਲ ਲੌਂਗ ਪੂਛ ਆ ਤੇ ਸ਼ਾਹੀ ਸ਼ੂਈ ਪੂਰੀ ਆ।
ਸਿੱਧੀ ਕਰ ਮੱਝ ਨੂੰ ਮਾੜੀ।
ਤੇ ਹੁਣ ਭਾਜੀ ਸਾਹਿਬ ਬੌਲੇ ਦੀ ਗੱਲ ਕਰ ਲਈਏ, ਕਿੰਨਾ ਕੁ ਬੌਲਾ ਹੁਣ?
ਇਹ ਬੋਲਾ ਇਹਦੇ ਥੱਲੇ ਹੋਊਗਾ ਸ਼ਾਇਦ ਜੀ 11 ਕਿਲੋ, ਪਰ ਮੈਂ ਅੱਜ ਘੱਟ ਕਿਲੋ ਦੱਸਾਂ, 10 ਕਿਲੋ ਨੈਟ ਹੋਊਗਾ, ਐ ਚਵਾ ਕੇ ਦਿਆਂ।
ਠੀਕ ਆ ਜੀ।
ਹਾਂ, 10 ਕਿਲੋ ਬੋਲਾ, ਤੀਜੇ ਦਿਨ ਦੀ ਸੂਈ ਆ।
ਲਓ ਜੀ,
ਚੋਣ ਬਾਹਲੀ ਚੰਗੀ, ਭਾਵੇਂ ਬੱਚੇ ਨੂੰ ਬਹਾ ਦਿਓ ਥੱਲੇ, ਕੋਈ ਭੂਰ ਨਹੀਂ, ਛੱਟਾ ਨਹੀਂ।
ਦਿਨ ਦੋਸਤੋ ਤੀਜਾ ਹੈ, ਮਗਰ ਮੇਲ ਕਾਫ ਆ ਤੇ 11 ਨਹੀਂ ਕਵਾਂਗੇ ਵੀਰਾਂ ਦਾ ਵੀ 10 ਕਿਲੋ ਬੌਲਾ ਜਿਹੜਾ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ।
ਹੁਣ ਮਾਲ। ਹਾਂ
ਸੋ ਬੌਲੇ ਦੀ ਜਿਹੜੀ ਦੋਸਤੋ ਹੋਰ ਗੱਲ ਹੁੰਦੀ ਆ, ਬਾਕੀ ਜਿਹੜੇ ਪੀਕ ਦਾ ਦੁੱਧ ਆ ਉਹ ਹੋਰ ਚੀਜ਼ ਹੁੰਦੀ ਆ, ਪਰ ਬੌਲੇ ਤੇ ਜੋ ਤੁਹਾਨੂੰ ਦੱਸਿਆ ਜਾਊਗਾ ਉਹਦੀ ਨਰਕ ਪਰਖ ਤਸੱਲੀ ਤੁਸੀਂ ਕਰ ਲਿਓ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਉਹ ਹੋਊਗਾ ਜੀ। ਬਾਕੀ ਗਰੰਟੀ ਦਾ ਹੁਣ 14 ਕਿਲੋ 15 ਕਿਲੋ ਦੀ ਮਾਲਕਾਂ ਨੇ ਦਿੱਤੀ, ਬੰਦੇ ਚੰਗੇ ਆ ਵੀ ਦੇ ਵੀ ਸਕਦੀ ਇੰਨਾ, ਘੱਟ ਵੀ ਕਰ ਸਕਦੀ ਆ।
ਤੇ ਹਾਂਜੀ ਜੀ, ਲਓ ਖੋਲੋ ਜੀ। ਹਾਂਜੀ
ਮੈਂ ਐਵੇਂ ਆਪਾਂ ਗੱਲ ਉਨੀ ਕਰਨੀ ਆ ਜਿੰਨੀ ਗੱਲ ਦਾ ਪਤਾ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ,
ਸੂਆ ਦੋਸਤੋ ਤੀਜਾ, ਬਿਲਕੁਲ ਸ਼ਾਹੀ ਸ਼ੂਈ ਬਲੈਕ ਬਲੂਕ ਪੂਰੀ ਆ, ਠੀਕ ਹੈ ਜੀ। ਤੇ ਕਾਲੀ ਸ਼ਾਹ ਜਿਹੜੀ ਦੋਸਤੋ ਇਹ ਮੱਝ ਆ, ਥੋੜੀ ਜਿਹੀ ਪਿੱਛੋਂ ਪੂਛ ਵਾਈਟ ਆ, ਬਾਕੀ ਓਵਰਆਲ ਜਿੰਨੀ ਆ ਸਾਰੀ ਬਲੈਕ ਆ।
ਲੈ ਪੁੱਤਰ, ਹੌਲੀ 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 ਤੁਰੀ ਜਾਇਆ ਕਰ, ਚੰਗਾ ਲੈ ਜਾ,
ਤੇ ਆਹ ਦੇਖੋ ਜੀ, ਠੀਕ ਆ।
ਹੌਲੀ ਹੌਲੀ ਆਰਾਮ ਨਾਲ,
ਤੇ ਥਣ ਚੱਡੇ ਦੀ ਗੱਲ ਕਰ ਲਈਏ ਦੋਸਤੋ, ਹਵਾਨਾ ਗਾਂਹ ਨੂੰ ਵੀ ਉਹਨਾਂ ਤੇ ਪਛਾਣ ਨੂੰ ਵੀ ਪ੍ਰੋਪਰ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਉਹਨਾਂ ਬਖਾਲਾ ਦਿਖਾਈ ਦਿੰਦਾ, ਠੀਕ ਆ।
ਹੌਲੀ ਹੌਲੀ ਲੈ, ਹੌਲੀ ਹੌਲੀ ਲੈ।
ਪਸ਼ੂ ਜਿਹੜੇ ਦੋਸਤੋ ਬਿਲਕੁਲ ਬੌਲੇ ਤੇ ਚੱਲਦੇ ਆ, ਸੋ ਕੋਈ ਵੀਰ ਜੱਜਮੈਂਟ ਤੁਸੀਂ ਦੁੱਧ ਦੀ ਨਾ ਕਰਿਓ, ਕਿਉਂਕਿ ਦੁੱਧ ਅੱਗੇ ਪਾਏ ਦਾ ਬੌਲਾ 6 8 7 9 10 11 ਕੁਝ ਵੀ ਹੋ ਸਕਦਾ। ਤੇ ਬੌਲੇ ਤੇ ਤਸੱਲੀ ਜਿਹੜੀ ਆ, ਬੌਲਾ ਦੱਸਿਆ ਜਾਊਗਾ, ਉਹਦੀ ਬੌਲੇ ਤੇ ਤਸੱਲੀ ਕਰ ਲਿਓ, ਕੋਈ ਕਿਲੋ ਖੰਡ ਵੱਧ ਸਕਦਾ, ਕਿਲੋ ਪਾਈਆ ਘੱਟ ਵੀ ਸਕਦਾ, ਠੀਕ ਆ।
ਨਹੀਂ, ਅੱਜ ਘੱਟ ਹੀ ਦੱਸਿਆ ਵੀਰ ਜੀ ਮੈਂ, ਇਸੇ ਕਰਕੇ ਬਖਾਲਾ ਵੈਸੇ ਜ਼ਿਆਦਾ, ਪਰ 5 ਕਿਲੋ ਹੋਊਗਾ ਬੋਲਾ, ਨਾ ਹੋਣ ਵਾਲੀ ਗੱਲ ਨਹੀਂ। ਚਵਾਈ ਸਿਰਾ ਮੜੀ ਮੜੀ ਲਾ ਦਿਓ।
ਹਾਂਜੀ ਹਾਂਜੀ, ਲਓ ਜੀ, ਠੀਕ ਆ। ਆਹ ਦੇਖੋ, ਠੀਕ ਆ। ਤੇ ਬੱਚਾ ਇਹਦੇ ਮਗਰ ਮੇਲ ਕਾਫ ਆ, ਠੀਕ ਆ ਜੀ, ਕੱਟਾ। ਅੱਛਾ ਭਾਜੀ ਸਾਹਿਬ, ਇਹਦਾ ਕਿੰਨਾ ਮੁੱਲ? ਤਾਂ ਚਲੋ ਵੈਸੇ ਤੁਸੀਂ ਸਾਰਿਆਂ ਦਾ ਫੋਨ ਤੇ ਕਹਿ ਤਾ, ਵੈਸੇ ਜਾਇਜ਼ ਜੈਨੂਅਨ ਹੀ ਹੋਣਗੇ ਰੇਟ।
ਹਾਂਜੀ ਹਾਂਜੀ, ਮੌਕੇ ਤੇ ਕਰ ਦਾਂਗੇ ਜੀ, ਬਿਲਕੁਲ ਜਾਇਜ਼ ਜੀ।
ਵੈਸੇ ਵੇਖੋ ਦੀਵਾਲੀ ਵੀ ਆ।
ਜੇ ਜਾਇਜ਼ ਕਰਾਂਗੇ ਫੇਰ ਹੀ ਵੀਰ ਲੈਣਗੇ।
ਬਿਲਕੁਲ ਜੀ,
ਹੁਣ ਅੱਗੇ ਆਪਾਂ ਵੇਚੀਆਂ ਮਈਆਂ ਮਿੰਟ 'ਚ ਵੇਚ ਗਈਆਂ, ਇੱਕੇ ਦਿਨ 'ਚ ਘੰਟੇ 'ਚ ਹੀ ਵੇਚਦੀਆਂ ਸਾਰੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਇਹਦਾ ਮੁੱਲ ਵੀ ਜਿਹੜਾ ਫੋਨ ਤੇ ਹੋ ਜਾਊਗਾ, ਠੀਕ ਆ ਜੀ। ਤੀਜੇ ਦਿਨ ਦੀ ਸੂਈ ਆ, 10 ਕਿਲੋ ਬੌਲਾ ਮੰਨ ਕੇ ਕੋਈ ਸੌਦਾ ਕਰ ਲੇ। ਅਗਲੀ ਇੱਕ ਆਪਣੇ ਕੋਲ ਨੀਲੀ ਜੀ ਆ ਗਈ, ਨੀਲੀ ਦੀ, ਇਹ ਗੱਭਣ ਹੈ।
ਨੀਲੀ ਦੀ ਆ ਗਈ ਜੀ, ਗੱਭਣ ਆ ਜੀ। ਹਾਂਜੀ, ਇਹ ਗੱਭਣ ਆ ਜੀ।
ਅੱਛਾ, ਝੋਟੀ ਇਹ ਵੀ ਚੰਗੀ ਖਾਸ ਰੰਗ ਚ।
ਇਹਦਾ ਵੀ ਹੁਣ ਦੁੱਧ ਦਾ ਉਹਨਾਂ ਨੇ 15 ਪਹਿਲੇ ਸੂਏ ਕਿਹਾ ਸੀ, 13 ਕਿਲੋ 14 ਕਿਲੋ ਅਸੀਂ ਚੋਂਦੇ ਰਹੇ, ਬੱਚੇ ਸਮੇਤ 14 ਉਵੇਂ 12, ਤੇ ਐਤਕੀ ਆਉਂਦਾ ਸੀ 14 15, ਪਰ ਇਹਦਾ ਮਾਲਕ ਨੂੰ ਪਤਾ ਜੀ ਇਹ 12 ਵੀ ਦੇ ਸਕਦੀ, 15 ਵੀ ਦੇ ਸਕਦੀ ਆ ਤੇ 10 ਵੀ ਦੇ ਸਕਦੀ ਆ।
ਹਾਂਜੀ ਹਾਂ, ਹਾਂਜੀ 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 ਹਾਂ,
ਮੈਂ ਐਵੇਂ ਜਿਹੜੀ ਚੀਜ਼ ਆਪਣੀ ਘਰ ਦੀ ਹੋਵੇ ਆਪਾਂ ਉਹ ਕਹੀਏ ਗੱਲ, ਪਰ ਜਿਹੜੇ ਹਿਸਾਬ ਨਾਲ ਝੋਟੀ ਆ ਜੀ ਉਸ ਹਿਸਾਬ ਨਾਲ ਦੁੱਧ ਤਾਂ ਦੇਣਾ ਚਾਹੀਦਾ।
ਠੀਕ ਆ, ਠੀਕ ਆ। ਹਾਂਜੀ ਹਾਂਜੀ। ਹਾਂ,
12-13 ਕਿਲੋ ਤਾਂ ਕੁਛ ਨਹੀਂ ਕਹਿੰਦਾ ਇਹਨੂੰ।
ਵੇਖੋ ਭਾਜੀ ਸਾਹਿਬ, ਵੈਸੇ ਇਹੋ ਜਿਹੀ ਚੀਜ਼ ਨਾ ਦੁੱਧ ਕੱਢ ਬਥੇਰਾ ਦਿੰਦੀ ਆ।
ਹਾਂਜੀ ਹਾਂ, ਜਿਹੜਾ ਲੇਵਾ ਜਿਹੜਾ ਨਹੀਂ, ਲੇਵਾ ਗਾਵਾਂ ਵਾਲਾ ਲੱਗਾ ਬਹੁਤ ਵਧੀਆ।
ਤੇ ਹਾਂਜੀ, ਹਾਂ
ਕੋਈ ਵੀ ਅੱਜ ਮੱਝ ਨਹੀਂ ਜਿਹੜੀ ਆਪਣੇ ਕੋਲ ਲੇਵੇ ਤੋਂ ਚੋਰ ਆ, ਵੀ ਸਾਰੀਆਂ ਮੱਝਾਂ ਲੇਵੇ ਵਾਲੀਆਂ, ਸ਼ੌਕੀਨ ਝੋਟੀਆਂ ਸੋਹਣੀਆਂ।
ਹਾਂ ਹਾਂ, ਵੀ ਬਖਾਲੇ ਬਖੂਲੇ ਪੂਰੇ ਆ।
ਹਾਂਜੀ ਹਾਂਜੀ, ਸੋਹਣੀਆਂ।
ਠੀਕ ਆ। ਤੇ ਦੋਸਤੋ ਬਿਲਕੁਲ ਇਹ ਸੂਆ ਦੂਜਾ ਹੀ ਨਾ, ਦੂਜਾ ਸੂਆ ਦੋਸਤੋ, ਬਿਲਕੁਲ ਮੱਥਾ ਬੱਲ, ਬੱਗੀ ਨਾਸ, ਠੋਡੀ, ਬਿਲਕੁਲ ਅੱਖ ਜਿਹੜੀ ਬਿੱਲੀ ਮਣਕੀ ਅੱਖ, ਚਾਰੇ ਪੈਰ ਧੋਤੇ, ਚਾਰੇ ਖੁਰ ਧੋਤੇ ਆ ਤੇ ਹਵਾਨੇ ਤੇ ਵੀ ਦਾਗ ਪਿਓਰ ਜਿਹੜੀ ਤੁਸੀਂ ਨੀਲੀ ਦੀ ਮੰਨ ਲਿਓ, ਠੀਕ ਆ ਜੀ।
ਆਹ ਦੂਜਾ ਦੂਜਾ ਨੀਲੀ ਪੂਰੀ ਪਿਓਰ ਨੀਲੀ ਦੀ ਆ ਜੀ।
ਨੀਲੀ ਦੀ ਜਿਹੜੀ ਦੋਸਤੋ ਇਹ ਬਰੀਡ ਦੇ ਵਿੱਚ ਝੋਟੀ ਆ, ਦੂਜਾ ਸੂਆ ਸੂਣ ਵਾਲੀ ਆ, ਠੀਕ ਆ ਜੀ।
ਪੁੱਤਰ ਮਾੜੀ ਜਿਹੀ ਇਹਨੂੰ ਇੱਕ ਝੁੱਟ ਮਾੜੀ,
ਤੇ ਤਕਰੀਬਨ ਦਿਨਾਂ ਦੀ ਗੱਲ ਕਰ ਲਈਏ, ਪੁੜੇ ਪੜੇ ਵੈਸੇ ਨਵਾਏ ਆ ਤੇ ਤਿਆਰੀ ਮੁਕੰਮਲ ਆ। ਵੈਸੇ ਹੋ ਸਕਦਾ ਵੀ ਦੋਸਤੋ ਸਫ਼ਰ 'ਚ ਜਾਂਦੇ ਕੋਈ ਵੀਰ ਲੈ ਕੇ ਜਾਵੇ ਤੇ ਸਫ਼ਰ 'ਚ ਜਾਂਦਿਆਂ ਵੀ ਸੂ ਸਕਦੀ ਆ, ਤੇ ਹੋ ਸਕਦਾ ਦਿਹਾੜੀ ਡੰਗ ਤੋਂ ਉਹਨਾਂ ਕੱਢ ਵੀ ਸਕਦੀ ਆ।
ਹਾਂ
ਜਿੱਡੀ ਵੀ ਹੈਗੀ ਆ, ਬਾਡੀ ਬਣਤਰ ਦੀ ਪੂਰੀ ਵੱਡੀ ਆ। ਜਿੰਨੀਆਂ ਵੀ ਦੋਸਤੋ ਮੱਝਾਂ ਝੋਟੀਆਂ ਤੁਹਾਨੂੰ ਹੁਣ ਤੱਕ ਆਪਾਂ ਦਿਖਾਈਆਂ ਜਾਂ ਦਿਖਾਵਾਂਗੇ, ਉਹਨਾਂ ਦੇ ਵਿੱਚੋਂ ਪੂਰੇ ਵੱਡੇ ਹਾਈਐਸਟ ਹਾਈਟ ਦੀ ਕਹਿ ਲਈਏ ਚਾਹੇ ਵੇਲ ਦੀ ਕਹਿ ਲਈਏ, ਇਹ ਜਿਹੜੀ ਝੋਟੀ ਹੈਗੀ ਆ, ਠੀਕ ਆ।
ਮਾੜੀ ਲਾ ਦੇ, ਮੈਂ ਲਾ ਮਾੜੀ ਮਾੜੀ, ਬਸ ਬਸ ਬਸ, ਬਾਗੇ ਖੜਾ ਰਹਿ।
ਸੋ ਅਡਰ ਕੁਆਲਿਟੀ ਕਾਫੀ ਸੋਹਣੀ ਆ ਤੇ ਬਾਕੀ ਨੀਲੀ ਦੇ ਪਸ਼ੂ ਮੋਸਟਲੀ ਆਪਾਂ ਦੇਖਦੇ ਹਾਂ, niliravi ਨੀਲੀ ਦੇ ਪਸ਼ੂ ਠੰਡੇ ਹੁੰਦੇ ਆ। ਲਿਆਓ ਜੀ ਖੋਲ ਦਈਏ, ਠੀਕ ਆ ਜੀ।
ਖੋਲ ਪੁੱਤਰ,
ਸੋ ਝੋਟੀ ਚੰਗੀ ਆ ਦੋਸਤੋ, ਬਾਕੀ ਬਿਲਕੁਲ ਪਤਲੇ ਪਿੰਡੇ ਦੀ ਆ ਤੇ ਜਿੰਨੇ ਵੀ ਆ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ, ਤੁਹਾਡੇ ਬਿਲਕੁਲ ਆਈਡੀਆ ਵਿੱਚ ਜਿਹੜੀ ਸਮਝ ਵਿੱਚ ਆ ਜਾਏ ਚੀਜ਼।
ਸੱਜੇ ਸੱਜੇ ਤੁਰ ਪੁੱਤਰ, ਸੱਜੇ
ਆਹ ਦੇਖੋ,
ਸੱਜੇ ਲਈ ਆ, ਹੌਲੀ ਹੌਲੀ ਲੈ ਜਾ ਲੈ ਜਾ ਲੈ ਜਾ ਗਾਂਹ ਨੂੰ ਲੈ ਜਾ, ਹੌਲੀ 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 ਤੋਰ, ਹੌਲੀ ਹੌਲੀ।
ਠੀਕ ਹੈ, ਥੋੜ੍ਹੀਆਂ ਭਲਾ ਭੁਲਾ ਹੈਗੀਆਂ ਹਨਾ।
ਹਾਂ ਜੀ, ਅੱਜ ਹੀ ਪਾਈਆਂ ਇਹ। ਜਾਓ ਜਿਵੇਂ ਥਣ ਸਾਫ ਆ ਨਾ ਐਵੇਂ ਸੀ ਆ, ਹੋਣੀ ਪਾ ਗਈ ਆ ਘਰੇ ਆਣ ਕੇ, ਬਾਹਰ ਬੱਧੀਆਂ ਸੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ। ਸੋ ਦੋਸਤੋ ਜਿੱਦਾਂ ਕਿ ਆਪਾਂ ਪਹਿਲਾਂ ਨੂੰ ਦੂਜੇ ਨਾਲ ਝੋਟੀਆਂ ਦੇਖਦੇ ਆ, ਕਈ ਨਾ ਭਲਾ ਪਾ ਜਾਂਦੇ ਆ ਪਸ਼ੂ, ਤੇ ਕਈ ਨਾ ਭਾਜੀ ਸਾਹਿਬ ਐ ਹੁੰਦਾ ਵੀ ਕਈ ਨਾ ਵੰਡ ਵੁੰਡ ਦੀ ਵਰਤੋਂ ਜਿੱਥੋਂ ਪਿੱਛੋਂ ਲਿਆਂਦੀ ਆ ਵੀ ਐਂਡ ਤੱਕ ਬੰਦੇ ਕਰਦੇ ਰਹਿੰਦੇ ਆ, ਫੀਡ ਫੂਡ ਜ਼ਿਆਦੀ ਆ ਜਿਹੜੀ।
ਤੇ ਹਾਂਜੀ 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 ਹਾਂ, ਨਹੀਂ ਸਫਾਈ ਪੂਰੀ ਅੱਜ ਹੀ ਪਾਈ ਆ, ਤਿੰਨਾਂ ਥਣਾਂ ਨੂੰ ਪਾਈ, ਇੱਕ ਨੂੰ ਜਮਾਂ ਨਹੀਂ ਪਾਈ, ਇੱਕ ਜਿਵੇਂ ਪਹਿਲਾਂ ਸੀ ਉਵੇਂ ਹੀ ਆ।
ਠੀਕ ਹੈ, ਠੀਕ ਆ ਜੀ, ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਬਾਕੀ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂਗਾ, ਕੱਲਾ ਕੱਲਾ ਥਣ ਆ ਦੋਸਤੋ, ਨਖੇੜ ਜਿਹੜਾ ਬੇਸ਼ੱਕ ਸੱਜੇ ਖੱਬੀ ਬਹਿਣੀ ਦਾ ਬਹੁਤ ਜ਼ਿਆਦਾ, ਤੇ ਅਗਲੇ ਪਿਛਲੇ ਥਣਾਂ ਦਾ ਵੀ ਘੱਟੋ ਘੱਟ ਤੁਸੀਂ ਵੇਖੋਗੇ ਤੇ ਵੀ 3-3 4-4 ਇੰਚ ਜਿਹੜਾ ਸਪੇਸ ਹੈਗਾ। ਆ ਵੇਖੋ, ਠੀਕ ਆ। ਅੱਛਾ ਭਾਜੀ ਸਾਹਿਬ, ਕਿੰਨਾ ਮੁੱਲ ਇਹਦਾ ਵੀ ਮਤਲਬ ਸਾਰਾ ਫੋਨ ਤੇ ਹੀ ਆ?
ਹਾਂ, ਮੌਕੇ ਤੇ ਕਰ ਦਿਆਂਗੇ ਜੀ।
ਮੌਕੇ ਤੇ ਆ।
ਇਹ ਤੀਜੇ ਨੰਬਰ ਤੇ ਗੱਭਣ ਆ ਗਈ ਜੀ।
ਇਹ ਗੱਭਣ ਆ ਗਈ। ਸੋ ਦੋਸਤੋ ਵੇਰਵਾ ਪਾ ਦਿੰਨੇ ਆ, ਬਿਲਕੁਲ ਤੀਜਾ ਨੰਬਰ ਆ, ਤੀਜੇ ਨੰਬਰ ਤੇ ਜਿਹੜੀ ਇਹ ਗੱਭਣ ਆ, ਠੀਕ ਆ, ਤੇ ਨੀਲੀ ਦੀ ਮੈਂ ਆ, ਪਸੰਦ ਆਊਗੀ ਤੁਹਾਨੂੰ।
ਤੀਜੇ ਨੰਬਰ ਤੇ ਨੀਲੀ ਦੀ।
ਤੇ ਹੋ ਸਕਦਾ ਅੱਗੇ ਕਿਸੇ ਵੀਰ ਨੇ ਸ਼ੌਂਕ ਨਾਲ ਗੱਭਣ ਵੀ ਜਿਹੜੀ AI ਕਹਿ ਲਓ ਚਾਹੇ ਜੰਪ ਕਹਿ ਲਓ ਵੀ niliravi ਦੇ ਬੁੱਲ ਤੋਂ ਕਰਾਈ ਹੋਵੇ, ਤੇ ਕਾਸ ਹੈਗੀ ਆ ਵੀ ਚਲੋ ਚੰਗਾ ਬੱਚਾ ਪਾ ਦੂਗੀ। ਤੇ ਅਗਲੇ ਆਪਣੇ ਕੋਲ ਇਹ ਆ ਗਈ ਜੀ ਗੱਭਣ ਇਹ ਵੀ,
ਹਾਂ, ਇਹ ਵੀ ਨੀਲੀ ਚ ਆਉਂਦੀ ਆ।
ਠੀਕ ਹੈ ਜੀ, ਐਨ ਮੂੰਹ ਦਿਖਾ ਦਈਏ।
ਚੱਲ ਪੁੱਤਰ, ਉਹ ਮੜੀ ਮਾੜਾ ਐ ਨੂੰ
ਤੇ ਇਹ ਵੀ ਜਿਹੜੀ ਦੋਸਤੋ ਅਗਲੀ ਬਿਲਕੁਲ ਝੋਟੀ ਇਹ ਗੱਭਣ ਆ, ਠੀਕ ਹੈ ਜੀ।
ਬਲਾਮਾ ਲਾ, ਬਲਾਮਾ ਲਾ ਦੇ ਝੋਟੀ ਦਾ।
ਵੀ ਸਿੰਗੀ ਸੁੰਗੀ ਤਾਂ ਐ ਵੀ ਜਿਵੇਂ ਮੋਹਰਾ ਦਾ ਸਿੰਗ ਲੱਗਾ ਹੁੰਦਾ,
ਸਿੰਘ ਦਾ ਬਹੁਤ ਸੋਹਣਾ ਹੈ ਜੀ, ਜਿਵੇਂ ਮਾਲਕ ਨੇ ਘੜ ਕੇ ਬਣਾਈ ਆ, ਬਾਹਲੀ ਚੰਗੀ ਕੱਟੀ।
ਪੂਰੀ ਕੁਆਲਿਟੀ ਦਾ ਹੈ। ਹਾਂਜੀ ਹਾਂਜੀ। ਅੱਛਾ ਵੀਰ ਸਾਹਿਬ, ਇਹ ਸੂਆ ਕਿੰਨਵਾਂ ਸੂਣ ਜਾ ਰਹੀ ਅੱਗੇ?
ਇਹਨੇ ਵੀ ਦੂਜਾ ਸੂਣਾ ਜੀ, ਦੋਵੇਂ ਦੂਜਣਾ ਦੂਜਣਾ ਹੀ ਆ।
ਦੂਜਾ ਹੀ ਆ, ਝੋਟੀ ਓਰੀਜਨਲ ਫਿਰ ਇਹ ਵੀ, ਠੀਕ ਆ।
ਹਾਂਜੀ,
ਸੂਆ ਦੋਸਤੋ ਇਹ ਵੀ ਦੂਜਾ ਸੂਣ ਜਾ ਰਹੀ ਆ, ਬਿਲਕੁਲ ਸਿੰਗੀ ਸੁੰਗੀ ਦੀ ਬਣਤਰ ਬਹੁਤ ਜ਼ਿਆਦਾ, ਰਿੰਗ ਸਿੰਗ ਆ ਬਿਲਕੁਲ। ਆਹ ਦੇਖੋ ਬਿਲਕੁਲ ਛੋਟਾ ਜਿਹਾ, ਆਹ ਦੇਖੋ ਜੀ, ਠੀਕ ਹੈ ਜੀ, ਠੀਕ ਹੈ ਜੀ, ਛੋਟਾ ਜਿਹਾ ਸਿੰਗ ਵੀ ਆਪਾਂ ਕਹਿ ਲਈਏ ਵੀ ਇੱਕ ਸਿੱਕਾ ਨਹੀਂ ਨਿਕਲਦਾ, ਇੱਕ ਰੁਪਈਆ ਨਹੀਂ ਨਿਕਲਦਾ, ਉਹ ਗੱਲਬਾਤ ਆ ਵੀ ਬਹੁਤ ਜ਼ਿਆਦਾ ਬਰੀਕੀ ਆ ਪਤਲੇ ਸਿੰਗ ਦੇ ਵਿੱਚ।
ਹਾਂ, ਜਮਾਂ ਉਂਗਲ ਹੀ ਲੰਘਦੀ ਮਹਾਂ ਵਿੱਚ ਦੀ। ਉਰੇ ਨੂੰ ਕਰ ਪੁੱਤਰ, ਉਰੇ ਨੂੰ ਮੂੰਹ ਮੜਿਆ ਇਹਨੂੰ ਘੁਮਾ ਕੇ
ਤੇ ਇਹ ਵੀ ਨੀਲੀ ਦਾ ਪਾਖਾ ਦੋਸਤੋ, ਅੱਗੋਂ ਜੇਕਰ ਆਪਾਂ ਦੇਖੀਏ ਤਾਂ ਬਿਲਕੁਲ ਪਤਲੀ ਆ, ਤੇ ਬੈਕ ਸਾਈਡ ਆਉਂਦੇ ਆਉਂਦੇ ਥੱਬਿਆਂ ਦੇ ਥੱਬੇ ਵਲੀ ਬੈਠੀ ਆ, ਅੱਗੋਂ ਪਤਲੀ ਆ, ਪਿੱਛੋਂ ਆਉਂਦੇ ਆਉਂਦੇ ਥੱਬਿਆਂ ਦੇ ਥੱਬੇ ਵਲੀ ਬੈਠੀ ਆ।
ਕਰ ਕਰ ਉਰਾਂ ਹੈ।
ਬਾਕੀ ਪਿੱਠ ਪੁੜੇ ਤੋਂ ਆਹ ਦੇਖੋ, ਸੋ ਕਹਿਣ ਵਾਲੀ ਗੱਲ ਨਹੀਂ ਗੀ। ਹਾਈਟ ਜਿਹੜੀ ਆ ਦੋਸਤੋ ਤੁਸੀਂ ਕੋਈ ਵੀਰ ਮੀਡੀਅਮ ਅਕਾਊਂਟ ਕਰ ਲਿਓ, ਪਰ ਜਿੰਨੀ ਆ ਬਣੀ ਥਣੀ ਪੂਰੀ ਆ, ਸਿੰਗਲ ਹੱਡੀ ਦੀ ਨੀਲੀ ਦੇ ਵਿੱਚ ਆ, ਠੀਕ ਆ।
ਅਜੇ ਲੈ ਜਾਊਗੀ 5-7 ਦਿਨ।
5-7 ਦਿਨ ਦਾ ਵੀਰ ਸਾਹਿਬ ਕਹਿੰਦਾ ਸਮਾਂ ਲੈ ਜਾਊਗੀ। ਹਜੇ ਕਿਸੇ ਪਾਸੇ ਦੋਸਤੋ ਵੈਸੇ 5-6 ਦਿਨ ਤੱਕ ਕਿਸੇ ਪਾਸੇ ਸੂਣ ਦੇ ਲੱਛਣ ਨਹੀਂ ਦਿੰਦੇਗੇ, ਕਿਉਂਕਿ ਹਜੇ ਵੇਖੋ ਤੁਸੀਂ, ਠੀਕ ਆ ਜੀ, ਕਿਸੇ ਪਾਸੇ ਪੁੜਿਆਂ ਪੜਿਆਂ ਦਾ ਕੋਈ ਖਿਚਾਅ ਨਹੀਂ ਗਾ।
ਕੌਣ ਮਾੜੀ ਲਾ ਪੁੱਤ, ਮਾੜੀ ਮੜੀ ਲਾ ਦੇ, ਮੜੀ ਲਾ ਦੇ।
ਰਾਜੀ ਆ, ਵਜਨ ਵਾਲੀ ਆ ਪੂਰੀ। ਲਾ ਦਿਓ ਮਾੜੀ ਜੀ, ਆਹ ਦੇਖੋ,
ਚੱਲ ਤੋੜ ਦੇ, ਤੋੜ ਦੇ, ਤੋੜ ਦੇ, ਤੋੜ ਦੇ ਪੁੱਤਰ।
ਲਓ ਤੋੜ ਦਈਆ, ਤੋੜ ਦੋ, ਤੋੜ ਦੋ, ਠੀਕ ਆ। ਅੱਛਾ ਵੀਰ ਸਾਹਿਬ, ਮਤਲਬ ਕਿ ਇਹ ਨੇੜ ਤੇੜ ਤੋਂ ਹੀ ਆਪਣੇ ਘਰਾਂ ਦੇ ਵਿੱਚੋਂ ਕੋਈ ਭਰੋਸੇ ਥਾਵਾਂ ਤੋਂ ਖਰੀਦੀ ਜੀ?
ਵੀਰੇ ਆਪਦੇ ਵੱਲੋਂ ਹੁਣ ਅਗਲਾ ਮੈਂ ਪੂਰੀ ਤੁਹਾਨੂੰ ਦੱਸਿਆ ਵੀ ਇਹਦੀ ਹੁਣ 14 ਕਿੱਲੋ ਦੀ, ਉਹਦੇ ਵੀ ਆਈ ਸੀ 14-15 ਕੱਢੂਗੇ ਕਿ ਬੱਚੇ ਨੂੰ ਛੱਡ ਕੇ 12-13 ਚ ਹੋਇਆ ਇਹਦੇ ਥੱਲਿਓਂ।
ਜੀ ਜੀ
ਇਹਦੇ ਥੱਲੇ ਵੀ ਉਹਨਾਂ ਨੇ ਕਿਹਾ ਵੀ 12 ਕਿੱਲੋ ਚੋਂਦੇ ਰਹੇ ਕੱਟੀ ਨੂੰ ਛੱਡ ਕੇ, ਪਹਿਲੇ ਸੂਏ ਦੀ ਕੱਟੀ।
ਹਾਂਜੀ ਹਾਂਜੀ ਹਾਂਜੀ
ਤੇ ਐਤਕੀ ਦਾ ਝੋਟੀ ਜਾਂ ਲੇਵੇ ਲੂਵੇ ਵੱਲੋਂ ਵੇਖੀਏ ਹੁਣ ਆਪਦੇ ਵੱਲੋਂ ਤਾਂ ਆਪਾਂ ਵੇਖੋ ਜੀ ਮਾਲ ਮਾੜਾ ਨਹੀਂ ਲੈਂਦੇ, ਸਿਰਾ ਹੀ ਲੈਂਦੇ ਆ ਕਿ ਲਾਮਾ ਨਾ ਆਵੇ ਭੈਣ ਭਰਾ ਦਾ।
ਹਾਂਜੀ ਜੀ ਹਾਂਜੀ।
ਤੇ ਗਾਂਹ ਵੇਖੋ ਜੀ ਪ੍ਰਮਾਤਮਾ ਹੈ, ਮਾਲਕ ਆ ਜੋ ਵੀ ਹੈਗਾ ਉਹਦੇ ਹੱਥ।
ਵੇਖੋ ਜੀ, ਇਹ ਤਾਂ ਭਰੇ ਭਾਂਡੇ ਆ, ਠੀਕ ਆ ਜੀ, ਕੀ ਪਤਾ ਕਿੰਨਾ ਕੁ।
ਹਾਂਜੀ ਹਾਂ, ਆਪਣੇ ਜਿਹੜਾ ਵਾਸਾ ਵੇਖ ਲਓ, ਜੇ ਕੋਈ ਚੀਜ਼ ਮਾੜੀ ਆ ਤੇ ਤਾਂ ਦੱਸੋ ਤੁਸੀਂ ਵੀ ਆਪਦੇ ਵੱਲੋਂ ਨਹੀਂ ਆਪਾਂ
ਹਾਂ ਠੀਕ ਹੈ ਜੀ, ਠੀਕ ਹੈ,
ਮਾੜੀ ਚੀਜ਼ ਦੇ ਖੜਦੇ ਹੀ ਨਹੀਂ ਆਪਾਂ।
ਬਿਲਕੁਲ ਜੀ।
ਐ ਨੂੰ ਤੋੜ ਦੇ ਮਾੜੀ ਲੰਮੀ ਕੱਟੀ ਐ ਲੰਮੀ ਤੋਰ ਕੱਟੀ, ਲੰਮੀ ਤੋਰ ਮਾੜੀ ਬਾਹਲੀ ਤੋਰ ਸੋਹਣੀ ਆ ਕੱਟੀ ਦੀ, ਤੋਰ ਤੂਰ ਤੇ ਕਿਸੇ ਗੱਲੋਂ ਖੁੰਝੀ ਨਹੀਂ।
ਆ ਤੋੜ ਦੋ, ਐਨੂੰ ਤੋੜ ਦੋ, ਤੋੜ ਦੋ, ਤੋੜ ਦੋ ਲੰਬਾਈ ਦੇ ਵਿੱਚ। ਸੋ ਕਿਸੇ ਵੀਰ ਨੇ ਖਰੀਦਣੀ ਆ, ਕੋਈ ਸ਼ੰਕਾ ਨਾ ਰਹਿ ਜੇ ਮਨ ਦੇ ਵਿੱਚ। ਆਹ ਦੇਖੋ, ਠੀਕ ਆ ਜੀ, ਚਾਲ ਚੰਗੀ ਹੈ ਦੋਸਤੋ, ਵੀ ਦੂਰੋਂ ਨੇੜਿਓਂ ਤੁਸੀਂ ਆਉਣਾ, ਸੌਦਾ ਕਰਨਾ। ਹਾਈਟ ਮੀਡੀਅਮ ਪਰ ਰਾਜੀ ਹੱਦੋਂ ਵੱਧ ਆ, ਠੀਕ ਆ ਜੀ। ਰਾਜੀ ਵਜਨ ਲੋਡ ਵਾਲੀ ਪੂਰੀ ਆ, ਕਰਮਾਂ ਵਾਲੀ, ਸੋ ਪੂਰੀ ਜੰਮੀ ਪਲੀ ਆ, ਠੀਕ ਆ ਜੀ।
ਚੱਲ ਪੁੱਤਰੇ,
ਕਿਸੇ ਜਿੱਥੋਂ ਵੀ ਖਰੀਦੀ ਹੈ ਵੀ ਕਿਸੇ ਵੀਰ ਨੇ ਚੰਗੀ ਸੇਵਾ ਕੀਤੀ ਆ। ਕਈ ਵਾਰ ਪਸ਼ੂ ਜਿਹੜਾ ਦੋਸਤੋ ਲਿਸਪਣ ਦੇ ਵਿੱਚ ਹੁੰਦਾ, ਉੱਥੇ ਆਪਾਂ ਕਹਿ ਵੀ ਦਿੰਦੇ ਆ ਵੀ ਇੰਨੀ ਪ੍ਰੋਪਰ ਸੇਵਾ ਨਹੀਂ ਹੋਈਗੀ, ਪਰ ਇੱਥੇ ਤੁਸੀਂ ਵੇਖੋ ਪੂਰੀ ਰੀਝ ਲਾਈ ਆ, ਠੀਕ ਆ ਜੀ।
ਹਾਂ ਲੋੜ ਲੂੜ ਸੀ ਵਿਚਾਰਿਆਂ ਨੂੰ ਪੈਸਿਆਂ ਦੀ।
ਸੋ ਕਾਫੀ ਵਧੀਆ ਚੰਗੀ ਸੇਵਾ ਦੇ ਵਿੱਚ ਪਲੀ ਪੁਲੀ ਆ, ਸੰਭੀ ਸੁੰਭੀ ਚੰਗੀ ਆ, ਠੀਕ ਆ।
ਆ ਬਲਾਮਾ ਨਾ ਦੇ
ਤੇ ਆਹ ਦੇਖੋ,
ਹਿੰਦੇ ਮਾਰ ਪੱਲੀ ਦੇ ਥਣ ਤੇ ਨਾ ਵੱਜੇ।
ਆਹ ਦੇਖੋ, ਠੀਕ ਆ। ਸੋ ਵਾਟਰ ਕੁਆਲਿਟੀ ਵੀ ਕਾਫੀ ਸੋਹਣੀ ਆ, ਨਖੇੜ ਦੇ ਵਿੱਚ ਥਣ ਤੇ ਥਣ ਵੀ ਪੂਰਾ ਲੰਬਾਈ ਦੇ ਵਿੱਚ ਆ ਤੇ ਚਵਾ ਬਿਲਕੁਲ ਪੋਲਾ ਹੋਊਗਾ ਦੋਸਤੋ, ਠੀਕ ਆ।
ਮੈਂ ਨਾ ਬਾਹਲਾ ਹੀ ਚੰਗਾ, ਚੋਣ ਕੋਈ ਵੀ ਮੈਂ ਮਾੜੀ ਨਾ ਹੋ ਗਈ, ਐ ਵਧੀਆ ਸਿਰਾ ਹੀ ਆ।
ਠੀਕ ਆ ਜੀ। ਤੇ ਮੁੱਲ ਜਿਹੜਾ ਦੋਸਤੋ ਇਹਦਾ ਵੀ ਖਾਸ ਤੌਰ ਤੇ ਫੋਨ ਤੇ ਹੋਊਗਾ, ਕਿਉਂਕਿ ਆਲਮੋਸਟ ਜਿੰਨੇ ਪਸ਼ੂ ਆਪਾਂ ਤੁਹਾਨੂੰ ਦਿਖਾਏ ਆ ਜਾਂ ਜਿੰਨੇ ਤੁਹਾਨੂੰ ਦਿਖਾਉਣੇ ਆ, ਸਾਰੇ ਪਸ਼ੂਆਂ ਦਾ ਮੁੱਲ ਜਿਹੜਾ ਫੋਨ ਤੇ ਹੋਊਗਾ। ਸੋ ਮੇਰਾ ਵੀਰ ਬਿਲਕੁਲ ਡਿਟੇਲ ਇੱਕ ਵੇਰਵਾ ਜ਼ਰੂਰ ਪਾ ਦਿਓ ਨਾਲ ਵੀ ਕਿਹੜੇ ਨੰਬਰ ਵਾਲਾ ਪਸ਼ੂ ਤੁਸੀਂ ਦੇਖਿਆ, ਠੀਕ ਆ ਜੀ। ਉਸੇ ਅਕੋਰਡਿੰਗ ਤੁਸੀਂ ਜਿਹੜੀ ਰੇਟ ਦੀ ਗੱਲਬਾਤ ਕਰ ਲਿਓ, ਠੀਕ ਹੈ ਜੀ। ਰੇਟ ਜਿੰਨੇ ਵੀ ਪਸ਼ੂ ਆ ਸਾਰਿਆਂ ਦਾ ਫੋਨ ਤੇ ਆ, ਠੀਕ ਆ ਜੀ। ਸੋ ਚਾਹਵਾਨ ਵੀਰ ਜਿੰਨੇ ਵੀ ਹੋਵੋਗੇ ਤੁਸੀਂ ਸਾਰਿਆਂ ਜ਼ਰੂਰ ਕੰਟੈਕਟ ਕਰਿਓ ਵੀ ਰੇਟ ਪੁੱਛ ਲਿਓ ਖਾਸ ਤੌਰ ਤੇ, ਠੀਕ ਆ। ਬਾਕੀ ਮਾਣ ਤਾਣਾ ਵਿੱਚੋਂ ਜੋ ਵੀ ਗੁੰਜਾਇਸ਼ ਆ ਉਹ ਹੋ ਜਾਊਗਾ। ਇਸ ਤੋਂ ਬਾਅਦ ਇੱਕ ਆਪਣੇ ਕੋਲ ਪੰਜਵੇਂ ਨੰਬਰ ਤੇ ਆ ਜੀ।
ਆ ਇਹ ਸੂਈ ਆ ਜੀ ਅੱਜ ਹੀ। ਹਾਂ, ਇਹ ਅੱਜ ਤੜਕੇ ਸੂਈ ਆ।
ਇਹ ਮੱਝ ਜਿਹੜੀ ਆ ਦੋਸਤੋ ਇਹ ਸੂਈ ਆ, ਅੱਜ ਹੀ ਸੂਈ ਆ। ਅੱਛਾ ਜੀ,
ਹਾਂਜੀ, ਚੋਈ ਆ ਝੋਟੀ ਸਵੇਰੇ ਸਵੇਰੇ ਦਾ 8 ਵਜੇ ਸੂਈ ਆ ਤੇ 9 ਵਜੇ, 9 9:30 ਵਜੇ ਮੈਂ ਬੱਚੇ ਨੂੰ ਵੀ ਲਿਆਇਆ ਤੇ ਚੋਈ ਵੀ ਆ 2-3 ਕਿਲੋ।
ਹਾਂਜੀ, ਠੀਕ ਹੈ ਜੀ। ਜ਼ੋਰ ਜ਼ੋਰ ਪਾਤੀ ਸੀ ਜੇਰ ਜ਼ੋਰ।
ਮੈਂ ਨਾ ਜੀ ਬਿਲਕੁਲ ਓਕੇ, ਚੋਣ ਚੂਣ ਬਾਹਲੀ ਚੰਗੀ ਆ।
ਠੀਕ ਹੈ ਜੀ। ਬੱਚੇ ਬੁੱਚੇ ਨੂੰ ਵਧੀਆ ਖੁਸ਼ੀ ਰਹਿੰਦੀ।
ਮੈਂ ਨਾ ਜੀ ਵਧੀਆ ਵਧੀਆ।
ਠੀਕ ਆ ਜੀ।
ਹਾਂ
ਸੋ ਅੱਜ ਦੋਸਤੋ ਮਾਰਨਿੰਗ ਸੂਈ ਆ, ਠੀਕ ਆ ਜੀ। ਅੱਜ ਹੀ ਆਪਾਂ ਕਵਰੇਜ ਕਰਦੇ ਪਏ ਤੇ ਅੱਜ ਹੀ ਮਾਰਨਿੰਗ ਸੂਈ ਆ। ਸੋ ਬੱਚੇ ਨੂੰ ਵੀ ਲਿਆਇਆ ਗਿਆ, ਬਾਕੀ ਵਧੀਆ ਬੱਚਾ ਰਾਜੀ ਖੁਸ਼ੀ ਪੈਂਦਾ, ਗਿੱਲੇ ਨਾੜੂ ਦੇ ਨਾਲ ਬੱਚਾ।
ਹਾਂ, ਕੱਟੀ ਆ ਜੀ, ਕੱਟੀ ਆ ਮਗਰ, ਕੱਟੀ ਮਗਰ ਆ।
ਮਗਰ ਮੇਲ ਕਾਫ ਹੈ ਕਿ ਫੀਮੇਲ? ਕੱਟੀ ਆ, ਫੀਮੇਲ। ਲਓ ਜੀ, ਫੀਮੇਲ ਦੋਸਤੋ ਮਗਰ ਬੱਚਾ ਹੈ, ਕੱਟੀ ਆ ਤੇ ਅੱਜ ਹੀ ਬਿਲਕੁਲ ਬੱਚੇ ਨੂੰ ਜਨਮ ਦਿੱਤਾ। ਸੋ ਕੱਟੀ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਜਿਹਾ ਨੇੜੇ ਤੋਂ ਜ਼ਰੂਰ ਦਿਖਾ ਦਿੰਦੇ ਹਾਂ, ਠੀਕ ਆ। ਆਹ ਦੇਖੋ ਗਿੱਲਾ ਨਾੜੂ ਆ ਬਿਲਕੁਲ। ਆਹ ਲਓ ਜੀ, ਆਹ ਦੇਖੋ ਜੀ, ਠੀਕ ਆ। ਸੋ ਬਾਕੀ ਫੇਸ ਕੁਆਲਿਟੀ ਤੁਸੀਂ ਇਸ ਮੱਝ ਦੀ ਦੇਖ ਲਓ। ਅੱਛਾ ਵੀਰ ਸਾਹਿਬ ਜੀ, ਇਹ ਤੀਜਾ ਸੂਬਾ ਹੀ ਹੈ?
ਨਹੀਂ, ਦੂਜਾ ਦੂਜਾ ਝੋਟੀ ਆ ਜੀ।
ਦੂਜੇ ਸੂਬੇ ਆ। ਲਓ ਜੀ, ਦੂਜੇ ਸੂਬੇ ਦੋਸਤੋ ਝੋਟੀ ਬਿਲਕੁਲ ਪੈ ਜਾਂਦੀ ਹੈ, ਠੀਕ ਆ। ਤੇ ਬੌਲਾ ਕੋਈ ਕੱਢਿਆ 2-3 ਕਿਲੋ ਸੁਬਾ?
ਹਾਂ, ਸਵੇਰੇ 2 ਕਿਲੋ ਕੱਢਿਆ, ਬੱਚੇ ਨੂੰ ਪੂਰਾ ਰੱਜ ਕੇ ਛੜਾ ਪਹਿਲਾਂ ਰਜਾ ਕੇ ਫੁੱਲ, ਫੇਰ ਚੋਈ ਆ ਮੈਂ।
ਠੀਕ ਹੈ ਜੀ। ਹਾਂ ਹਾਂ,
ਵਾਦਾ ਵੇਖੀ
ਆਹ ਦੇਖੋ, ਖੋਲ ਲਓ ਬਾਹਰ, ਖੋਲ ਦੇ, ਕੋਈ ਗੱਲ ਨਹੀਂ, ਖੋਲ ਕੇ ਲੈ ਆਓ, ਖੋਲ ਕੇ ਲੈ ਆਓ।
ਅੱਛਾ ਖੋਲਾ ਮੱਝ ਆਪਦੇ ਵੱਲ ਨੂੰ ਕੱਢੀ ਕੋਮਲ, ਆਪਦੇ ਵੱਲ ਨੂੰ ਮੱਝ
ਤੇ ਪਸ਼ੂ ਦੋਸਤੋ ਬਹੁਤੇ ਵੀਰਾਂ ਦਾ ਹੁੰਦਾ ਵੀ ਚਲੋ ਪਸ਼ੂ ਗੱਭਣ ਖਰੀਦੀਏ, ਕਈਆਂ ਵੀਰਾਂ ਦਾ ਹੁੰਦਾ ਵੀ ਸੋਇਆ ਸੋਇਆ ਪਸ਼ੂ ਖਰੀਦਿਆ ਜਾਵੇ।
ਵੇਖੀ ਵੇਖੀ ਬੱਚੇ। ਹਾਂਜੀ ਹਾਂਜੀ, ਵੇਖ ਹੌਲੀ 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 ਕੱਢ ਲਾ, ਕੱਢ ਲਾ, ਲੈ ਆ ਇਧਰੋਂ ਐ ਐ ਘੁਮਾ ਦੇ ਬੂਹੇ ਵੱਲ ਨੂੰ ਬੂਹੇ ਚ ਪਹਿਲਾਂ ਇਹਨੂੰ ਲੈ ਜਾ, ਅੰਦਰ ਲੈ ਜਾ ਗਾਂ ਵੱਲ ਨੂੰ, ਹੌਲੀ ਹੌਲੀ ਹੌਲੀ, ਇੱਕ ਭਜਾ ਬੜੀ ਦੇਣਾ ਮੈਂ ਇਹਨੂੰ, ਹੌਲੀ ਜਾਂਦਾ, ਹੌਲੀ ਆਰਾਮ ਨਾਲ ਲੈ ਜਾ, ਲੈ ਜਾ ਗਾਂ ਨੂੰ ਯਾਰ, ਚਾਨਣੇ ਲੈ ਜਾ।
ਤੇ ਪਸ਼ੂ ਹਰ ਇੱਕ ਕੈਟਾਗਰੀ ਦੇ ਵਿੱਚ ਆ, ਕੋਈ ਗੱਲ ਨਹੀਂ, ਬੱਚੇ ਤੋਂ ਮਾੜਾ ਘੁਮਾ ਲਓ। ਹਾਂ, ਪਹਿਲਾਂ ਇਹਨੂੰ ਲੈ ਜਾਓ ਜੀ, ਇੱਥੇ ਰੋਕ ਲਿਆ ਜੀ,
ਡਰਦੀ ਆ ਝੋਟੀ ਨੂੰ, ਗਲਤ ਕਰ ਗਿਆ, ਉਧਰ ਨੂੰ ਜਾਣੀ ਸੀ ਚਾਨਣੇ।
ਕੋਈ ਨਹੀਂ, ਹੈ ਨੂੰ ਤੋਰ ਦੋ, ਕੋਈ ਗੱਲ ਨਹੀਂ, ਤੋਰ ਤੇ ਅੱਜ ਕੋਈ ਨਹੀਂ, ਲੰਮਾ ਤੋਰ ਦੋ, ਕੋਈ ਗੱਲ ਨਹੀਂ, ਸਮਝ ਆ ਜੇ ਭੈਣ ਭਰਾ ਕਿਸੇ ਵੀਰ ਨੂੰ ਵੀ।
ਆਰਾਮ ਨਾਲ ਜਾਂਦੇ, ਆਰਾਮ ਨਾਲ, ਕਾਹਲਾ ਨਾ ਪੈ।
ਆਹ ਦੇਖੋ,
ਲੈ ਜਾ ਇੱਕਰਾਂ ਫੇਰ ਉਧਰ ਹੀ ਲੈ ਆਓ, ਗਾਂ ਲੈ ਜੀ, ਗਾਂ ਵਾਲੇ ਬੰਨੇ ਨੂੰ, ਗਾਂ ਦੇ ਕੋਲ ਲੈ ਆ ਕੇ ਖਿਲਾਰ ਲਈ ਮਾੜੀ।
ਮਾੜੀ ਜਿਹੀ ਤੋਰ ਐ ਨੂੰ ਮੇਰੇ ਵੱਲ ਨੂੰ ਮੋੜ ਕੇ, ਮੇਰੇ ਵੱਲ ਨੂੰ ਮੋੜ, ਮੇਰੇ ਵੱਲ ਨੂੰ, ਮੇਰੇ ਵੱਲ ਨੂੰ।
ਥੋੜੀ ਜਿਹੀ ਅੱਗੇ ਤੋਰ ਦਿਓ। ਆਹ ਦੇਖੋ ਜੀ, ਠੀਕ ਆ। ਸੋ ਬਾਕੀ ਥੋੜਾ ਜਿਹਾ ਜਿਹੜਾ ਦੋਸਤੋ ਲੇਟ ਨਾਈਟ ਹੋ ਗਿਆ, ਕਵੇਲਾ ਹੋ ਗਿਆ, ਪਰ ਫਿਰ ਵੀ ਜਿੰਨੀ ਵੀ ਹੋ ਸਕਦੀ ਆਪਾਂ ਤੁਹਾਨੂੰ ਐਨ ਤਸੱਲੀ ਨਾਲ ਦਿਖਾ ਦਿੰਦੇ ਆ। ਵੇਖੋ,
ਅੰਦਰ ਬੰਨ ਲਈਏ, ਨਹੀਂ ਤੇ ਖੁਰਲੀ ਦੇ।
ਕੋਈ ਗੱਲ ਨਹੀਂ, ਠੀਕ ਹੈ ਜੀ।
ਮੈਂ ਕਿਹਾ ਜੇ ਨਹੀਂ ਨਾ।
ਆਹ ਦੇਖੋ, ਠੀਕ ਹੈ ਜੀ, ਇੱਕ ਸਾਰ ਬਿਲਕੁਲ ਲੇਵਾ, ਇੱਕੋ ਜਿਹਾ ਥਣ, ਠੀਕ ਹੈ ਜੀ। ਕੋਈ ਵੀ ਦੋਸਤੋ ਕਈ ਵਾਰ ਹੁੰਦਾ ਵੀ ਥੋੜਾ ਬਹੁਤਾ ਪਸ਼ੂ ਰੱਖਦਾ ਕੋਈ ਸਾਈਡ, ਕੋਈ ਦੂਜਾ ਤੀਜਾ, ਉਹ ਆਪਾਂ ਤੁਹਾਨੂੰ ਦੱਸ ਦਈਦਾ ਮੌਕੇ ਤੇ ਖੜ ਕੇ। ਤੇ ਬਿਲਕੁਲ ਇੱਕੋ ਜਿਹੇ ਲੇਵੇ ਨੇ, ਇੱਕੋ ਜਿਹੇ ਬਿਲਕੁਲ ਦੋਸਤੋ, ਬਿਲਕੁਲ ਇੱਕ ਸਾਰ ਲੇਵੇ ਆ, ਠੀਕ ਆ। ਤੇ ਮਗਰ ਕੱਟੀ ਆ ਫੀਮੇਲ ਕਾਫ। ਤੇ ਮੁੱਲ ਜਿਹੜਾ ਇਹਦਾ ਵੀ ਫੋਨ ਤੇ ਹੋਊਗਾ। ਝੋਟੀ ਆ, ਦੂਜਾ ਸੂਆ ਸੂਈ ਆ ਅੱਜ ਮਾਰਨਿੰਗ। ਤੇ ਵੀਰ ਸਾਹਿਬ, ਇਸ ਤੋਂ ਬਾਅਦ ਇੱਕ ਹੋਰ ਕਿਹੜਾ ਨਾਗ ਆਪਣੇ ਕੋਲ?
ਇੱਕ ਉਹ ਸੂਈ ਮੈਂ ਆ ਜੀ,
ਲਓ ਜੀ, ਆਜੋ। ਇੱਕ ਹੋਰ ਜਿਹੜੀ ਦੋਸਤੋ ਮੱਝ ਅਗਲੀ ਸੂਈ ਆ ਬਿਲਕੁਲ ਤਾਜ਼ੀ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਦੇਖੋ। ਅੱਛਾ, ਇਹ ਕਿੰਨਵਾਂ ਸੂਆ ਜੀ?
ਇਹ ਚੌਥਾ ਸੂਆ ਜੀ।
ਚੌਥਾ। ਕਿੰਨੇ ਕੁ ਦਿਨਾਂ ਦੀ?
ਇਹ ਸੂਈ ਹੋ ਗਈ ਜੀ ਘੱਟ ਤੋਂ ਘੱਟ ਮੰਨ ਲਓ 20-22 ਦਿਨਾਂ ਦੀ।
20-22 ਦੀ। ਬੱਚਾ ਹੈਗਾ ਨਾਲ?
ਹਾਂ, ਬੱਚਾ ਕੱਟੀ ਆ ਮਗਰੇ ਦੀ।
ਲਓ ਜੀ, ਮਗਰ ਕੱਟੀ ਆ, 20-22 ਦਿਨਾਂ ਦੀ ਸੂਈ ਆ ਤੇ ਸੂਆ ਚੌਥਾ।
ਹਾਂ, 22 ਲਾ ਲਓ, 25 ਲਾ ਲਓ, ਬਸ। ਹਾਂ, ਬਸ ਇੱਥੋਂ ਵੱਧ ਨਹੀਂ ਗਾ।
ਤੇ ਦੁੱਧ ਹੁਣ ਕਿੰਨੇ ਕੁ ਤੇ ਚੱਲਣ ਡਈ ਆ?
ਦੁੱਧ ਇਹਦੇ 7 ਕੁ ਕਿਲੋ ਹੀ ਆ ਜੀ।
7 ਕਿਲੋ। ਲਓ ਜੀ, 7 ਕਿਲੋ ਦੋਸਤੋ ਦੁੱਧ ਬਿਲਕੁਲ ਹਾਜ਼ਰ ਤੇ 20-22 ਦਿਨਾਂ ਦੀ ਸੂਈ ਆ।
ਹਾਂ,
ਬਾਕੀ ਮਗਰ ਬੱਚਾ ਕੱਟੀ ਆ?
ਕੱਟੀ ਆ ਜੀ, ਕੱਟੀ।
ਕੱਟੀ ਆ, ਫੀਮੇਲ ਕਾਫ। ਤੇ ਰੇਟ ਵੀ ਬਿਲਕੁਲ ਮੈਨੂੰ ਤਾਂ ਜਾਇਜ਼ ਹੀ ਇਹਦਾ ਵੀ, ਠੀਕ ਆ ਜੀ।
ਔਰ ਰੇਟ ਬਿਲਕੁਲ ਜਾਇਜ਼ ਆ ਜੀ।
ਸੋ ਰੇਟ ਜਿਹੜਾ ਦੋਸਤੋ ਇਹਦਾ ਬਿਲਕੁਲ ਜਾਇਜ਼ ਆ। ਥੋੜਾ ਤੋਰ ਦਈਏ ਇਹਨੂੰ ਵੀ।
ਹਾਂ, ਘਰੇ ਕੇ ਸੱਜਣ ਨੇ ਚੋਣੀ ਹੋਏ, ਬਹੁਤ ਜ਼ਿਆਦਾ ਚੰਗੀ ਮੈਂ।
ਵੀ 7 ਕਿਲੋ ਤੇ ਵੀ ਸਾਹਿਬ ਪੂਰਾ 7 ਕਿਲੋ ਹੋਊਗਾ ਨਾ ਨੈਟ?
ਹੋਊਗਾ ਜੀ, ਹੋਊਗਾ।
ਇੱਕ ਉਹਦਾ ਵਪਾਰ ਦੀ ਤੁਹਾਡੀ ਲੈਣਾ, ਵਪਾਰੀਆਂ ਵਾਲੀ ਗੱਲ ਨਾ ਹੋਵੇ ਵੀ 7 ਕਿਲੋ ਨਿਕਲੇ ਕੋਈ ਤੂੰ ਘੱਟ।
ਨਹੀਂ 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 ਨਹੀਂ, ਮੰਨ ਕੇ ਚੱਲੋ ਜੀ ਕੋਈ ਪਾਈਆ ਵੱਧ ਵੀ ਸਕਦਾ, ਘੱਟ ਵੀ ਸਕਦਾ ਬਸ। ਪਰ ਮੇਰੇ ਅੰਦਾਜ਼ੇ ਨਾਲ ਇਹ ਇੰਨਾ ਹੀ ਆ ਬਸ।
ਠੀਕ ਹੈ ਜੀ। ਚਲੋ ਕੋਈ ਦੂਰ ਨੇੜੇ ਦਾ ਸਫ਼ਰ ਹੋਵੇ, ਕੋਈ ਪਾਈਆ ਖੰਡ ਦਾ ਕੋਈ ਫਰਕ ਨਹੀਂਗਾ।
ਹਾਂ ਹਾਂ, ਕਈ ਨਾ ਵੇਖੋ ਜੀ, ਡੰਗਰ ਵੰਡ ਵੁੰਡ ਘੱਟ ਖਾਂਦਾ, ਚਾਹੇ ਪੱਠੇ ਨਹੀਂ ਖਾਂਦਾ, ਇਸ ਤਰ੍ਹਾਂ ਕਰਕੇ ਫਰਕ ਪੈ ਜਾਂਦਾ।
ਹਾਂਜੀ ਹਾਂਜੀ
ਪਰ ਮੇਰੇ ਹਿਸਾਬ ਨਾਲ ਇੰਨਾ ਵੱਧ ਹੀ ਹੋਊਗਾ, ਭੋਰਾ ਘੱਟ ਨਹੀਂਗਾ। ਹੋ ਸਕਦਾ ਭੋਰਾ ਵੱਧ ਵੀ ਹੋ ਜੇ ਮੌਕੇ ਤੇ, ਘੱਟ ਵੀ ਸਕਦਾ, ਵੱਧ ਵੀ ਸਕਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਠੀਕ ਹੈ ਜੀ, ਪਾਈਆ ਖੰਡ ਦਾ ਦੋਸਤੋ ਆਪਾਂ ਕਹਿ ਵੀ ਦਿੰਦੇ ਆ, ਸਫ਼ਰ ਦੇ ਦੌਰਾਨ ਵੀ ਪਸ਼ੂ ਥੋੜਾ ਜਿਹਾ ਕਰ ਜਾਂਦਾ।
ਹਾਂ ਹਾਂ, ਵੀ 7 ਕਿਲੋ ਹੋਊਗਾ, ਵੱਧ ਵੀ ਸਕਦਾ, ਘੱਟ ਵੀ ਸਕਦਾ।
ਤੇ
ਆਹ ਕੱਟੀ ਦੇ ਕਰਦੇ ਮੈਂ ਇਹਨੂੰ।
ਲਿਆਓ ਜੀ, ਕੱਟੀ ਦਿਖਾ ਦਈਏ।
ਆਹ ਕੱਟੀ ਆ ਜੀ ਮਗਰ।
ਆਹ ਫੀਮੇਲ ਕਾਫ ਆ, 20-22 ਦਿਨਾਂ ਦਾ ਜਿਹੜਾ ਦੋਸਤੋ ਸੂਆ ਦੱਸਿਆ ਗਿਆ, ਜਾਂ 22 ਕੁ ਦਿਨਾਂ ਦਾ, ਕੋਈ 25 ਦਿਨਾਂ ਦਾ, 22-25 ਦਿਨਾਂ ਦਾ ਲਾ ਸਕਦਾ ਵੀਰ।
ਹਾਂ, 25 ਲਾ ਲਓ, ਕੋਈ ਗੱਲ ਨਹੀਂ, ਤਾਂ ਵੀ ਕੋਈ ਗੱਲ।
ਤੇ ਬਾਕੀ 7 ਕਿਲੋ ਜਿਹੜਾ ਬਿਲਕੁਲ ਦੁੱਧ ਅੱਜ ਹਾਜ਼ਰ ਆ, ਠੀਕ ਆ ਜੀ। ਸੋ ਜਿਹੜਾ ਕਿਸੇ ਵੀਰ ਨੇ ਆਣ ਕੇ ਨਰਕ ਪਰਖ ਕਰਨੀ ਆ, ਤਸੱਲੀ ਕਰ ਲੈਣੀ, ਠੀਕ ਆ। ਸੋ ਸਿੰਗਾਂ ਸੁੰਗਾਂ ਦੀ ਬਣਤਰ ਇੱਕ ਵਾਰੀ ਆ ਵੇਖ ਲਓ, ਮੂੰਹ ਮੱਥਾ, ਫੇਸ ਕੁਆਲਿਟੀ,
ਵਧੀਆ ਜੀ, ਰੇਟ ਬਹੁਤ ਭਾਅ ਵੀ ਉਹਨਾਂ ਗਾ ਬਸ ਜਿੰਨੇ ਕੁ ਦੀ।
ਠੀਕ ਆ। ਰੇਟ ਵੀ ਛੋਟਾ, ਸੋ ਕਿਉਂਕਿ ਹਰ ਇੱਕ ਤਰ੍ਹਾਂ ਦਾ ਕੋਈ ਭੈਣ ਭਰਾ ਖਰੀਦਣ ਵਾਲਾ, ਕੋਈ ਲੱਖ ਦਾ ਪਸ਼ੂ ਖਰੀਦਣ ਵਾਲਾ, ਕੋਈ 50,000 ਵਾਲਾ ਵੀ ਖਰੀਦਣ ਵਾਲਾ।
ਹਾਂ, ਸੋਹਣੀ ਆ ਮੈਂ। ਹਾਂ, ਥੋੜ੍ਹੀ ਜਿਹੀ ਲਿੱਸੀ ਆ ਪਰ ਕਮੀ ਕੋਈ ਨਹੀਂ, ਪਤਲੇ ਪਿੰਡੇ ਦੀ ਆ ਮੈਂ।
ਠੀਕ ਹੈ ਜੀ,
ਆਈ ਉਹੋ ਜਿਹੇ ਘਰ ਤੋਂ ਆ ਵਿਚਾਰੇ ਤੋਂ।
ਠੀਕ ਹੈ ਜੀ, ਠੀਕ ਹੈ।
ਬੰਨ੍ਹ ਦੇ ਪੁੱਤ ਇੱਥੇ।
ਆ ਲਓ ਜੀ। ਸੋ ਦੋਸਤੋ, ਅੱਜ ਫਿਲਹਾਲ ਇਹ ਪਸ਼ੂ ਵਿਕਾਊ ਸੀਗੇ ਭਾਜੀ ਸਾਹਿਬ ਹੁਣਾਂ ਦੇ ਕੋਲ, ਠੀਕ ਆ ਜੀ। ਸੋ ਨਗ ਜਿਹੜੇ ਆ ਤੁਹਾਨੂੰ ਟੋਟਲ 6 ਨਗ ਦਿਖਾਤੇ ਆ, ਠੀਕ ਆ। ਅੱਛਾ ਵੀਰ ਸਾਹਿਬ, ਇੱਕ ਨੰਬਰ ਆਪਣੇ ਜ਼ਰੂਰ ਦੇ ਦਈਏ।
9474 ਜੀ।
ਹਾਂਜੀ।
42346।
ਠੀਕ ਆ ਜੀ।
9474 42346।
ਠੀਕ ਹੈ ਜੀ।
ਹਾਂ।
ਸੋ ਦੋਸਤੋ, ਇਹ ਨੰਬਰ ਵੀਰ ਸਾਹਿਬ ਉਹਨਾਂ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਤੁਸੀਂ ਜਿਹੜਾ ਕਾਲ ਕਰ ਸਕਦੇ ਜੀ, ਠੀਕ ਆ। ਤੇ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ। ਵਹਿੜਾਂ ਆਉਂਦੀਆਂ ਨੇ, ਮੱਝਾਂ ਆਉਂਦੀਆਂ ਨੇ, ਝੋਟੀਆਂ ਆਉਂਦੀਆਂ ਨੇ। ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੀ। ਤੇ ਬਿਲਕੁਲ ਸਭਰਾ ਪਿੰਡ ਜਿਹੜਾ ਦੋਸਤੋ ਲਾਗੇ ਆ, ਠੀਕ ਆ ਜੀ। ਠੀਕ ਆ ਜੀ, ਸਭਰਾ ਪਿੰਡ ਕਾਫੀ ਮਸ਼ਹੂਰ ਆ, ਠੀਕ ਆ। ਤੇ ਇਹ ਲਾਗੇ ਆ, ਬਾਕੀ ਮੱਲੂ ਵਾਲੀਏ ਤੁਸੀਂ ਖਾਸ ਵਿਜ਼ਿਟ ਕਰਨੀ ਆ। ਨੇੜੇ ਮੱਲਾਂ ਵਾਲਾ, ਨੇੜੇ ਕਾਮਲ ਵਾਲਾ, ਠੀਕ ਆ ਜੀ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।